ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਮਨੋਹਰ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਮੱਝਾਂ ਗੱਭਣ, ਇੱਕ ਗਾਂ ਤਾਜੀ ਸੂਈ ਤੇ ਦੋ ਗਾਵਾਂ ਗੱਭਣ ਦੋਸਤੋ ਤੁਹਾਨੂੰ ਦਿਖਾਵਾਂਗੇ ਜੀ। ਟੋਟਲ ਦੋਸਤੋ ਪੰਜ ਨਗ ਹੋਣਗੇ। ਇਹਨਾਂ ਪੰਜਾਂ ਨਗਾਂ ਦੀ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਆਪਾਂ ਇਹਨਾਂ ਸਾਰੀ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ, ਸੁਣਾਓ?
ਵਧੀਆ ਜੀ ਵਧੀਆ, ਤੁਸੀਂ ਸੁਣਾਓ ਠੀਕ ਠਾਕ ਜੀ?
ਠੀਕ ਠਾਕ ਵਧੀਆ, ਕਿਰਪਾ ਬਾਬੇ ਦੀ।
ਠੀਕ ਹੈ ਜੀ। ਪਹਿਲੇ ਪਸ਼ੂ ਜਿਹੜੀ ਵੀਡੀਓ ਪਾਈ ਵੇਖ ਗਏ?
ਐ ਵੇਖੇ ਉਦੋਂ ਹੀ ਛੇਤੀ ਵੇਖੇ ਨੇ।
ਠੀਕ ਹੈ ਜੀ। ਐਡਰੈਸ ਬੋਲ ਦਿਓ ਆਪਣਾ।
ਨਾਮ ਮੇਰਾ ਮਨੋਹਰ ਸਿੰਘ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ।
ਫੋਨ ਨੰਬਰ 9814545195।
ਠੀਕ ਹੈ ਜੀ। ਦੋ ਮੱਝਾਂ ਗੱਭਣ, ਦੋ ਗਾਵਾਂ ਗੱਭਣ ਤੇ
ਦੋ ਮੱਝਾਂ ਤਿਆਰ ਆ, ਮੱਝਾਂ ਗੱਭਣਾਂ ਤੇ ਦੋ ਵਹਿੜਾਂ ਗੱਭਣਾਂ, ਇੱਕ ਸੂਈ ਆ।
ਇੱਕ ਤਾਜੀ ਸੂਈ ਹੈ ਨਾ।
ਹਾਂ।
ਤੇ ਸ਼ੁਰੂ ਕਰ ਲਈਏ ਆਪਾਂ ਇਸ ਗੱਭਣ ਮੱਝ ਤੋਂ। ਪਹਿਲੋਂ ਦੱਸੀਏ ਡਿਟੇਲ ਵੀਰਾਂ ਨੂੰ, ਇਹ ਜਿਹੜੀ ਮੱਝ ਕਿੰਨਵਾਂ ਸੂਆ ਸੂਣੀ ਹੈ ਜੀ?
ਇਹ ਮੱਝ ਮਾਲਕ ਤੇ ਦੂਜਾ ਆਂਦੇ ਆ, ਆਪਾਂ ਤੀਜਾ ਮੰਨ ਕੇ ਲਈ ਆ।
ਠੀਕ ਹੈ ਜੀ।
ਤੇ ਦਿਨ ਹਫਤਾ ਇੱਕ ਖੜਦੀ ਮੈਂ।
ਇੱਕ ਹਫਤਾ ਜੇ ਖੜਦੀ ਹੈ ਨਾ।
ਬਾਕੀ 15 14 15 ਕਿਲੋ ਵਾਲੀ ਆ, 14 ਕਿਲੋ ਨਾ ਚੋਇਆ ਮੈਂ ਥੱਲੇ ਦੁੱਧ।
ਠੀਕ ਹੈ ਜੀ।
ਹਾਂ, ਹੁਣੇ ਆਈ ਮੈਂ ਜੇ।
ਅਡਰ ਕੁਆਲਿਟੀ ਜਿਹੜੀ ਮੈਂਹ ਦੀ ਬਹੁਤ ਸੋਹਣੀ ਤਿਆਰ ਕਰੀ ਹਾਂਜੀ ਬਿਲਕੁਲ ਦੋਸਤੋ, ਬਰੀਕ ਚਮੜੀ, ਸਿੰਗਲ ਹੱਡੀ ਚੈੱਕ ਕਰ ਸਕਦੇ ਹੋ।
ਚੰਗੀ ਬਣੂਗੀ ਮੱਝ।
ਤੋਰ ਕੇ ਤੁਹਾਨੂੰ ਦਿਖਾਉਣੇ ਆ ਜੀ। ਕੱਢੀਏ ਵੀਰ ਜੀ ਬਾਹਰ ਨੂੰ। ਸੂਆ ਦੋਸਤੋ ਤੀਜਾ ਸੂਣੀ ਹੈ, ਕੋਈ 8 ਤੋਂ 10 ਦਿਨ ਦਾ ਟਾਈਮ ਅਜੇ ਸੂਣ ਦੇ ਵਿੱਚ ਪਿਆ ਦੇ। 14 ਲੀਟਰ ਦੁੱਧ ਮਾਲਕ ਵੀਰਾਂ ਦੇ ਕਹਿਣ ਮੁਤਾਬਕ ਇਹਨੇ ਚਵਾਇਆ ਜੀ। ਲਓ ਜੀ, ਕਰੋ ਚੈੱਕ। ਹਲੋ ਜੀ, ਲਾਇਆ ਵੀਰ ਮੋੜ ਲਾ, ਗਾੜੀ ਥਾਂ ਗਿੱਲਾ, ਮੋੜ ਲਾ, ਇੱਥੋਂ ਮੋੜ ਲਾ। ਹਲੋ ਦੋਸਤੋ, ਪਸ਼ੂ ਜਦੋਂ ਦੂਜੇ ਘਰ ਆਉਂਦਾ ਵਾ ਤੇ ਵੈਸੇ ਥੋੜਾ ਜਿਹਾ ਓਪਰਾਪਨ ਕਰ ਜਾਂਦਾ। ਲੈ ਜਾਓ ਜੀ, ਲੈ ਜਾਓ। ਇਹ ਦੋਸਤੋ ਇਹ ਤਕਰੀਬਨ ਸਾਡੇ ਆਉਣ ਤੋਂ ਕੋਈ 15 ਕੁ ਮਿੰਟ ਪਹਿਲਾਂ ਅਜੇ ਵੀਰ ਦੇ ਕੋਲ ਆਈ ਹੈ। ਲਓ ਜੀ, ਕਰੋ ਚੈੱਕ।
ਕਮੈਂਟ।
ਦੋਸਤੋ ਸੋਹਣਾ ਕੱਦ ਕਾਠ ਮੈਂਹ ਦਾ, ਪੂਰੀ ਰਾਜੀ, ਪੂਰੀ ਜੰਮੀ ਪਲੀ। ਥਣਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਚਾਰੇ ਥਣ ਨਿਖੜ ਹਾਂਜੀ ਹਾਂਜੀ।
ਚੰਗੀ ਥੱਲੇ ਬਣੂਗੀ ਮੈਂਹ ਨਾ। ਹਾਂ, ਬਾਹਰ ਨਹੀਂ।
ਮਿਲਕ ਵੈਨ ਦੋਸਤੋ ਕਾਫੀ ਗਾਵਾਂ ਵਰਗੀ ਮੋਟੀ ਵਿਖਾਉਣ ਡਈ ਹੈ, ਤੁਹਾਨੂੰ ਚੈੱਕ ਕਰਵਾ ਦੇਣਾ ਨੇੜ ਤੋਂ।
ਬਾਕੀ ਦੋਸਤੋ ਚੰਗੀ ਹੈ, ਵਜਨਦਾਰ ਹੈ ਪੂਰੀ। ਤੇ ਇਹਦਾ ਵੀਰ ਮੁੱਲ ਕੀ ਕਰਨਾ?
ਮੁੱਲ ਇਹ 8 ਦਿਨ ਖੜਦੀ ਆ ਤੇ ਚਲੋ ਉਸ ਹਿਸਾਬ ਨਾਲ ਕਰ ਲੈਨੇ, ਹੁਣ ਕਰਦੇ 1.10 ਮੁੱਲ, ਗੱਬਣ ਦਾ ਸੂਈ ਦਾ ਫਿਰ ਵੱਖਰਾ ਹੋ ਜਾਊਗਾ।
ਅੱਛਾ ਜੀ, 1,10,000 ਰੁਪਏ।
10,000 ਦੀ 1.5 ਦੀ ਮੈਂ ਦੇ ਦਾਂਗੇ, ਵੱਡੀ ਮੈਂ ਆ, ਬਾਕੀ ਗੱਬਣ ਗੱਬਣ ਦੇ ਦਾਂਗੇ, ਸੂਈ ਦਾ ਰੇਟ ਵੱਖਰਾ ਹੋ ਜਾਊਗਾ।
ਕਿੰਨਾ ਕੁ ਮਾਨਤਾਨ ਹੋ ਸਕਦਾ? 1.5, ਯਾਨੀ ਕਿ ਇਹ ਗੱਭਣ ਗੱਭਣ 1.5 ਦੀ ਹੈ ਨਾ, ਜੇ ਸੂਈ ਦਾ ਰੇਟ ਵੱਖਰਾ ਹੋਊਗਾ ਜੀ। ਠੀਕ ਹੈ ਜੀ।
ਹਾਂ,
ਲਓ ਦੋਸਤੋ, 1,10,000 ਰੁਪਈਆ ਜਿਹੜੀ ਡਿਮਾਂਡ ਰੱਖੀ ਗਈ ਤੇ 1,05,000 ਰੁਪਏ ਦੇ ਵਿੱਚ ਵੀਰ ਕਹਿੰਦਾ ਆਏਗਾ ਦਾ ਮਾਨਤਾਨ ਥੋੜਾ ਬੜਾ ਜ਼ਰੂਰ ਹੋਊਗਾ। ਮੁੱਲ ਜਿਹੜੇ ਹੁੰਦੇ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਫੋਨ ਜ਼ਰੂਰ ਕਰਿਆ ਕਰੋ। ਨੀਲੀ ਰਾਵੀ ਮੱਝ ਦੀ ਵੀਰ ਦੱਸੀਏ ਡਿਟੇਲ ਆਪਾਂ ਵੀਰਾਂ ਨੂੰ।
ਇਹ ਕੋਈ ਤੀਜਾ ਸਮਝ ਲੈ ਭਾਵੇਂ ਚੌਥਾ ਸਮਝ ਲੈ, ਹਫਤਾ ਕੇ ਵੀ ਲੈ ਜੂਗੀ, ਹਫਤੇ ਤੋਂ ਪਹਿਲਾਂ ਹੀ ਸੂਪੂਗੀ।
ਹਾਂਜੀ, ਇੱਕ ਹਫ਼ਤਾ ਖੜਦੀ ਜਿਹੜੀ ਹੈ ਨਾ।
ਇਹ ਵੀ ਇਹ ਸਵੇਰੇ ਹੀ ਆਈ ਮੈਂ ਆਪਣੇ ਕੋਲ,
ਠੀਕ ਹੈ ਜੀ। ਨਿਸ਼ਾਨੀਆਂ ਦੋਸਤੋ ਪੂਰੀਆਂ ਨੀਲੀ ਰਾਵੀ ਵਾਲੀਆਂ ਕਵਰ ਕਰਦੀ, ਚੈੱਕ ਕਰ ਲਓ। ਚਾਰੇ ਖੁਰ ਦੋਸਤੋ ਵਾਈਟ, ਪੂਛ ਵਾਈਟ, ਹਵਾਨੇ ਤੇ ਵੀ ਦੋਸਤੋ ਹੈਗਾ ਜੀ ਨਿਸ਼ਾਨ। ਤੇ ਤੋੜ ਕੇ ਤੁਹਾਨੂੰ ਦਿਖਾਉਣਾ ਦੀ ਫੇਸ ਕੁਆਲਿਟੀ ਚੈੱਕ ਕਰਵਾ ਦੇਣੀ। ਲਓ ਜੀ ਵੀਰ ਜੀ ਕੱਢੋ।
ਇਹ ਨਾ ਅੱਜ ਹੀ ਆਈ ਮੈਂ ਲੱਪੇ ਜੇ ਲਾਏ ਜੇ।
ਆ ਲਓ ਜੀ ਦੋਸਤੋ, ਚੈੱਕ ਕਰ ਲਓ। ਦੋਸਤੋ ਇੱਕ ਸਿੰਗ ਕੁੰਡਾ ਤੇ ਇੱਕ ਠਾਹ ਨੂੰ ਮੁੜਿਆ ਹੋਇਆ ਜੀ। ਬਿਲਕੁਲ ਦੋਸਤੋ ਇਹ ਬਰੀਕ ਚਮੜੀ ਇਹ ਵੀ ਸਿੰਗਲ ਹੱਡੀ ਦੀ ਮੱਝ, ਚੈੱਕ ਕਰ ਸਕਦੇ ਹੋ ਤੁਸੀਂ। ਲਓ ਜੀ ਕਰੋ ਚੈੱਕ। ਇੱਕ ਹਫ਼ਤੇ ਦਾ ਟਾਈਮ ਅਜੇ ਦੋਸਤੋ ਸੂਣ ਦੇ ਵਿੱਚ ਪਿਆ ਜੇ। ਲਓ ਜੀ, ਆਰਡਰ ਕੁਆਲਿਟੀ ਦੋਸਤੋ ਇਹ ਵੀ ਕਰਮਾਂ ਵਾਲੀ ਸੋਹਣੀ ਤਿਆਰ ਕਰੀ ਜਾਂਦੀ।
ਨਹੀਂ ਨਾ,
ਬਾਕੀ ਦੋਸਤੋ ਬਰੀਡ ਪੂਰੀ ਫੁੱਲ ਹੈ ਦੋਸਤੋ। ਕੱਦ ਨਾ ਜ਼ਿਆਦਾ ਵੱਡਾ ਤੇ ਨਾ ਜ਼ਿਆਦਾ ਛੋਟਾ, ਮੀਡੀਅਮ ਸਾਈਜ਼ ਦੋਸਤੋ ਕੱਦ ਦਾ।
ਬਾਕੀ ਨੀਲੀਆਂ ਚ ਆਉਂਦੀ ਪਿਓਰ।
ਹਾਂਜੀ ਹਾਂਜੀ।
ਮੈਂ ਜੇ ਬਣੂਗੀ ਚੰਗੀ, ਬਾਕੀ ਠੰਡੀ ਠੁੰਡੀ ਚੰਗੀ ਹੈ, ਗਾਵਾਂ ਵਾਂਗੂ ਹੀ ਆ।
ਲਓ ਜੀ ਦੋਸਤੋ ਕਰ ਲਓ ਚੈੱਕ, ਹੈ ਪੂਰੀ ਸੀਲ ਸਲੱਗ ਜੇ।
ਹਾਂ, ਸੀਲ ਸਲਾਗਾ।
ਠੀਕ ਹੈ ਜੀ। ਬਿਲਕੁਲ ਦੋਸਤੋ ਬਰੀਕ ਚਮੜੀ, ਪੂਰੇ ਵਜਨ ਮੌਜੂਦ ਵਾਲੀ ਹੈ।
ਅਰੇ ਮੈਂ ਆਈ ਕਰਕੇ ਲੱਪੇ ਜੇ ਲਾਏ ਮੈਨੇ।
ਹਾਂਜੀ ਹਾਂਜੀ ਹਾਂਜੀ।
ਹਾਂ,
ਤੇ ਵੀਰ ਇਹਦਾ ਮੁੱਲ ਕੀ ਕਰਨਾ?
ਇਹਦਾ ਮੁੱਲ ਤੋਕੜਾ ਲਈ ਆ, 80 ਦੀ ਦੇ ਦਾਂਗੇ, 80 ਦੀ।
ਅੱਛਾ ਜੀ, 80,000 ਦੇ। 80 ਚੋਂ ਮਾਨਤਾਨ ਹੋ ਸਕਦਾ।
75 ਦੀ ਦੇ ਦਾਂਗੇ। ਚੱਲ
ਲਓ ਜੀ, ਹੋਰ ਕੋਈ ਹੈ ਕਿ ਜਸ ਐਂਡ ਹੋ ਗਿਆ?
ਨਹੀਂ ਠੀਕ ਹੁੰਦੇ, ਐਂਡ ਹੋ ਗਿਆ। ਆਏ ਕਹਿੰਦਾ ਮਾਨਤਾਨ ਕਰ ਦਾਂਗੇ ਥੋੜਾ ਬਹੁਤਾ।
ਠੀਕ ਹੈ ਜੀ।
ਹਾਂ, 74 ਦੀ ਮੈਂ ਦੇ ਦਾਂਗੇ ਐਂਡ, 74 ਦੀ।
ਲਓ ਦੋਸਤੋ 72 ਦੀ 74,000 ਡਿਮਾਂਡ ਦੋਸਤੋ 80,000 ਰੁਪਇਆ ਰੱਖੀ ਜੇ।
ਹਾਂ, 74 ਦੀ। ਬਾਕੀ ਨੀਲੀ ਦੀ ਮੈਂ ਆ ਪਿਓਰ, ਵੀਰ ਮੰਗਦੇ ਟੇਢੇ ਕੱਟ ਵਾਲੀਆਂ,
ਹਾਂਜੀ ਹਾਂਜੀ। ਆ ਲਓ ਜੀ ਦੋਸਤੋ ਜੀ, ਫੇਸ ਕੁਆਲਿਟੀ ਚੈੱਕ ਕਰਾਉਣਾ, ਕਰੋ ਜੀ ਚੈੱਕ। ਦੋਵੇਂ ਅੱਖਾਂ ਬਿੱਲੀਆਂ ਮਣਕੀਆਂ ਚੈੱਕ ਕਰ ਲਓ।
ਪੁੱਠੇ ਬੰਨੇ ਕੱਟ।
ਹਾਂਜੀ ਹਾਂਜੀ। ਟੇਢਾ ਕੱਟ ਤੇ ਇਹਦੀ ਦੋਸਤੋ ਪੂਛ ਵਾਈਟ, ਚਾਰੇ ਖੁਰ ਵਾਈਟ, ਹਵਾਨੇ ਦੇ ਦੋਸਤੋ ਇਹਦੇ ਕੱਟ ਹੈਗਾ, ਨਿਸ਼ਾਨ ਹੈਗਾ ਜੀ। ਲਓ ਜੀ ਚੈੱਕ ਕਰ ਲਓ। 80,000 ਰੁਪਇਆ ਡਿਮਾਂਡ ਰੱਖੀ ਹੈ ਵੀਰ ਨੇ। 74,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਤਾਂ ਮੌਕੇ ਤੇ ਮਾਨਤਾਨ ਹਲਕਾ ਫੁਲਕਾ ਥੋੜਾ ਬੜਾ ਜ਼ਰੂਰ ਹੋਊਗਾ। ਇਹਦੇ ਨਾਲ ਜਿਹੜੀ ਬੱਧੀ ਹੈ ਗਾਂ ਵੀਰ ਤਾਜੀ ਸੂਈ, ਦੱਸੀਏ ਡਿਟੇਲ।
ਇਹ ਵੀ ਤਾਜੀ ਸੂਈ ਹੈ, ਥੱਲੇ 12-13 ਕਿਲੋ, 13 ਕਿਲੋ ਦੁੱਧ ਆ, ਹਫਤੇ ਦੀ ਸੂਈ ਜੋ, ਇੱਕ ਹਫ਼ਤਾ ਹੋ ਗਿਆ।
13 ਕਿਲੋ ਦੁੱਧ ਹੈ ਹੁਣ, ਇੱਕ ਹਫ਼ਤਾ ਹੋ ਗਿਆ ਸੂਈ ਨੂੰ। ਬੱਚਾ ਇਹਦੇ ਮਗਰ ਕੀ?
ਵੱਛਾ ਇਹ ਵੱਛੀ ਇਹਦੇ ਮਗਰ
ਅੱਛਾ, ਇਹਦੇ ਮਗਰ ਵੱਛੀ ਹੈ ਜੀ। ਦੋਸਤੋ ਬੱਚਾ ਮੈਂ ਤੁਹਾਨੂੰ ਨਾਲ ਹੀ ਵਿਖਾ ਦੇਣਾ, ਆਹ ਕਰੋ ਚੈੱਕ ਜੀ। ਵੱਛੀ ਦੋਸਤੋ ਜਰਸੀ ਦੇ ਨਾਲ ਜੇ, ਤੇ ਗਾਂ ਦੋਸਤੋ ਆਪ ਐਚ ਆਪਣਾ ਕ੍ਰੋਸਿੰਗ ਰੱਖਦੀ। ਲਿਆਓ ਜੀ, 12-13 ਲੀਟਰ ਦੁੱਧ ਹੁਣ ਮੌਕੇ ਦਾ ਤਿਆਰ। ਸੂਆ ਦੂਜਾ ਸੀ,
ਆ, ਦੂਜਾ ਸੂਆ ਸੂਈ।
ਦੂਜਾ ਸੂਆ ਦੋਸਤੋ ਸੂਈ ਆ। ਥਣਾ ਥੁਣਾ ਦੀ ਕੁਆਲਿਟੀ ਚੈੱਕ ਕਰਵਾ ਦੂੰਗਾ ਨੇੜ ਤੋਂ ਦੋਸਤੋ ਇੱਕ ਵਾਰੀ ਤੁਹਾਨੂੰ। ਹਲੋ ਜੀ, ਦੋਸਤੋ ਥਣ ਬਹੁਤ ਵਧੀਆ ਜੀ। ਲੈ ਆ ਵੀਰ ਮੋੜ। ਲਓ ਜੀ, ਮੱਝਾਂ ਵਰਗਾ ਥਣ ਦੋਸਤੋ ਲੱਗਾ ਜਿਹਨੂੰ ਗਾਂ ਨੂੰ ਕਰਮਾਂ ਵਾਲੀ ਨੂੰ। ਚਵਾਈ ਚਵੂਈ ਵੀਰ ਵਧੀਆ ਇੱਕ ਨੰਬਰ ਦੀ।
ਚੋਣ ਇੱਕ ਨੰਬਰ ਆ।
ਠੀਕ ਹੈ ਜੀ। ਲਓ ਜੀ ਦੋਸਤੋ, ਕਰੋ ਚੈੱਕ ਜੀ।
ਇਹ ਵੀ ਵੱਛੀ ਹੋਣੀ ਆ ਤੁਹਾਡੇ ਹੁੰਦਿਆਂ ਲੱਥੀ ਇਹ ਵੀ।
ਹਾਂਜੀ ਹਾਂਜੀ,
ਹਾਂ, ਸਵੇਰੇ 8 ਵਜੇ ਦੀ ਚਵਾਈ ਲਾਈ ਇਹਦੀ।
ਠੀਕ ਹੈ। ਲਓ ਜੀ ਦੋਸਤੋ, ਜਿੱਦਾਂ ਦਾ ਨੂੰ ਕਰਮਾਂ ਵਾਲੀ ਗਾਂ ਨੂੰ ਥਣ ਲੱਗੇ ਆ, ਚਵਾਈ ਕਰਨ ਵਾਲਾ ਵੀਰ ਉਹ ਦੋਸਤੋ ਮੇਰੇ ਹਿਸਾਬ ਨਾਲ 2, 1.5, 2 ਮਿੰਟ ਤੋਂ ਪਹਿਲਾਂ ਪਹਿਲਾਂ ਚਵਾਈ ਹੋ ਜਾਂਦੀ ਹੈ। ਠੀਕ ਹੈ ਜੀ। ਤੇ ਇਹਦਾ ਵੀਰ ਮੁੱਲ ਕੀ ਕਰਨਾ?
ਇਹਦਾ ਮੁੱਲ 55 ਕਰਦੇ ਆ, 50 ਦੀ ਦੇ ਦਾਂਗੇ ਵੱਛੀ।
ਹਾਂਜੀ, ਹੈ ਕਿ ਜੈਸ ਕੋਈ?
ਨਹੀਂ ਹੁਣ ਠੀਕ ਆ, 1000 ਰੁਪਇਆ ਛੋਟ ਕਰ ਦਾਂਗੇ, ਵੱਛੀ ਚੰਗੀ ਆ।
49,000 ਰੁਪਏ ਦੀ ਹੋ ਗਈ।
49,000 ਦੀ ਵੱਛੀ ਦੇ ਦਾਂਗੇ।
ਠੀਕ ਹੈ ਜੀ। ਲਓ ਜੀ ਦੋਸਤੋ, ਡਿਮਾਂਡ ਇਹਦੀ 55,000 ਰੁਪਏ ਰੱਖੀ ਗਈ ਹੈ।
ਦੁੱਧ 15 ਕਿਲੋ ਬਣਾ ਦੂਗੀ ਹੁਣ।
ਠੀਕ ਹੈ ਜੀ।
ਹਾਂ,
ਤੇ 49,000 ਰੁਪਏ ਦੇ ਵਿੱਚੋਂ ਆਇਆ ਕਹਿੰਦਾ ਤੁਹਾਡਾ ਮਾਨਤਾਨ ਹੋਊਗਾ ਜ਼ਰੂਰ। ਦੁੱਧ ਦੋਸਤੋ 13, 12, 13 ਕਿਲੋ ਜਿਹੜਾ ਮੌਕੇ ਦਾ ਤਿਆਰ ਆ। ਬੱਚਾ ਵੀ ਦੋਸਤੋ ਇਹਦੇ ਮਗਰ ਵੱਛੀ ਸੋਹਣੀ ਆ।
ਤਾਜੀ ਸੂਈ ਹੈ ਜੇ, ਹਫਤੇ ਦੀ ਸੂਈ ਆ।
ਹਾਂਜੀ ਹਾਂਜੀ। ਤੇ ਇਹਦੀ ਦੱਸੀ ਵੀ ਡਿਟੇਲ ਗੱਭਣ ਗਾਂ ਦੀ।
ਇਹ ਵੀ ਦੂਜਾ ਸੂਆ, ਇਹ ਵੀ ਵੱਛੀ ਅੱਜ ਹੀ ਆਈ ਆ, ਮੈਂ ਇਹਦੇ ਨਾਲ ਆਈ ਉਹਦੇ।
ਹਾਂਜੀ, ਕਿੰਨਾ ਟਾਈਮ ਖੜਦੀ ਸੂਣ ਚ?
ਇਹਨੇ ਹਫਤਾ ਕਿੰਨੇ ਲੈ ਨਾ, ਬਾਕੀ ਠੰਡੀ ਠੁੰਡੀ ਬਰੀਡ ਚੰਗੀ ਆ।
ਅੱਛਾ ਜੀ। ਲਓ ਜੀ, ਕਰ ਲਓ ਚੈੱਕ, ਪੂਰੀ ਸੀਲਸ ਲੱਗ ਜੀ, ਬਹੁਤ ਵਧੀਆ ਥਣ।
ਹਾਂ, ਸੀਲਸ ਲੱਗ, ਬਾਕੀ ਆ ਬਣੂ ਚੰਗੀ।
ਅਜੇ ਢਿੱਲਾਂ ਜਿਹੜੀਆਂ ਪਈਆਂ ਕਾਫੀ ਪਈਆਂ।
ਹਾਂ, ਕਾਫੀ ਪਈ
ਲਿਆਓ ਜੀ, ਕੱਢੋ ਬਾਹਰ ਨੂੰ ਜੀ। ਇਹ ਦੋਸਤੋ ਗਰਮੀਆਂ ਦੇ ਵਿੱਚ ਦੁੱਧ ਚੋਣ ਵਾਲੀਆਂ ਗਾਵਾਂ ਬਹੁਤ ਵਧੀਆ ਦੁੱਧ ਚੋਣਗੀਆਂ ਗਰਮੀਆਂ 'ਚ, ਕਿਉਂਕਿ ਇਹ ਗਰਮੀ ਮਹਿਸੂਸ ਘੱਟ ਕਰਦੀਆਂ। ਹਲੋ ਜੀ, ਦੁੱਧ ਦੋਸਤੋ ਲਾਉਣਾ ਕਰਮਾਂ ਵਾਲੀ ਨੇ ਸ਼ੁਰੂ ਕਰ ਦਿੱਤਾ ਵਾ। ਸੂਆ ਦੂਜਾ ਸੂਣੀ ਹੈ, ਤਕਰੀਬਨ ਕੋਈ 8 ਦਿਨ ਦਾ ਟਾਈਮ ਸੂਣ ਦੇ ਵਿੱਚ ਪਿਆ ਵਾ। ਲਿਆਓ ਜੀ, ਮੁੜੋ ਮੋੜ ਲਓ ਜੀ। ਲਓ ਜੀ, ਪੂਰੀ ਸ਼ੌਕੀਨ ਵੱਛੀ ਹੈ ਜੀ।
ਵੱਛੀ, 8-10 ਦਿਨ ਲੈ ਜੂ ਵੱਛੀ, ਮੇਲੇ ਲਾ ਦੂਗੀ ਤੇ।
ਠੀਕ ਹੈ ਜੀ। ਸੂੰਦੇ ਸਮੇਂ ਤੱਕ ਦੋਸਤੋ ਜਿਹੜੀ ਅਡਰ ਕੁਆਲਿਟੀ ਹੈ ਕਿੰਨੀ ਤਿਆਰ ਕਰ ਸਕਦੀ ਹੈ, ਅੰਦਾਜ਼ਾ ਤੁਸੀਂ ਲਾ ਸਕਦੇ ਹੋ ਖੁਦ। ਦੋਸਤੋ ਗੱਬਣ ਗਾਂ ਵਾ, ਮੇਰੇ ਵੀ ਥਾਂ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਆਪਣੀ ਜ਼ਰੂਰ ਕਰ ਲਿਆ ਕਰੋ।
ਮੈਂ ਨਾ ਥਣ ਵੀ ਤਿੱਪਣ ਵੀ ਆਇਆ, ਵੱਛੀ ਆਉਂਦੀ ਹੈ ਮੋਗੇ ਵਰਗੀ।
ਲਓ ਜੀ, ਕਰ ਲਓ ਚੈੱਕ।
ਹਾਂ, ਬਾਕੀ ਠੰਡੀ ਠੁੰਡੀ ਚੰਗੀ, ਵੱਡੀ ਵੱਛੀ ਆ, ਦੁੱਧ 20 ਤੋਂ ਪਲੱਸ ਹੀ ਭਰ ਦੂ।
ਆ ਲਓ ਜੀ। ਹਾਂਜੀ, ਕਿੰਨਾ ਕੁ ਚਵਾਇਆ ਕੋਈ ਪਿਛਲੇ ਸੂਏ ਰਿਕਾਰਡ ਪਤਾ ਕੀਤਾ ਦਾ?
ਉਹ ਤੇ ਕਹਿੰਦੇ ਸੀ ਪਹਿਲੇ ਸੇ 22 ਕਿਲੋ ਚੋਇਆ, 20 ਤੋਂ ਪਲੱਸ ਹੀ ਚੋਇਆ, ਤੇ ਗਰਮੀ ਹੈ, ਚੱਲ ਇੰਨਾ 20 ਕਿਲੋ ਦੇ ਦੇ ਬੜਾ ਦੀ 20 ਬੜਾ ਦੁੱਧ।
ਅੱਛਾ ਜੀ, ਠੀਕ ਹੈ ਜੀ। ਚਲੋ 20 ਦੇਈ ਜੇ ਬੜਾ ਗਰਮੀ ਚ। ਹਾਂਜੀ ਹਾਂਜੀ,
ਆਖ ਨੂੰ ਘਰਾਂ ਵਾਲੇ ਆਖੀ ਜਾਂਦੇ ਸੀ ਇੰਨਾ ਚੋਇਆ, ਇੰਨਾ ਚੋਇਆ, ਬਾਕੀ ਬਰੀਡ ਦੇ ਹਿਸਾਬ ਨਾਲ 20 ਕਿਲੋ ਦੇ ਦੇ ਬੜਾ।
ਠੀਕ ਹੈ ਜੀ। ਹਾਂਜੀ ਹਾਂਜੀ। ਤੇ ਇਹਦਾ ਮੁੱਲ ਵੀਰ ਕੀ ਕਰਨਾ?
ਇਹਦਾ ਮੁੱਲ ਫੋਨ ਤੇ ਨਾ ਕਰੀਏ, ਫੋਨ ਤੇ ਕਰ ਲਈਏ, ਇਹਨਾਂ ਦਾ ਗੱਬ ਕੱਚੀਆਂ ਅਜੇ ਦੇ।
ਫੋਨ ਤੇ ਕਰਨਾ? ਚਲੋ ਠੀਕ ਹੈ ਜੀ। ਕਿਉਂਕਿ ਦੋਸਤੋ ਸੂਣ ਦੇ ਵਿੱਚ ਅਜੇ ਟਾਈਮ ਖੜਦੀਆਂ ਵਾ, ਵੈਸੇ ਮੁੱਲ ਦੋਸਤੋ ਨਾਰਮਲ ਹੋਊ, ਕੋਈ ਜ਼ਿਆਦਾ ਨਹੀਂਗਾ।
ਹਾਂ, ਫਿਰ ਉਸ ਹਿਸਾਬ ਨਾਲ
ਬਾਕੀ ਮੁੱਲ ਫੋਨ ਤੇ ਤਾਂ ਕੀਤਾ ਵੀਰ ਨੇ ਕਿਉਂਕਿ ਤੁਹਾਨੂੰ ਪਤਾ ਵਾ ਕਈ ਵਾਰ ਫਿਰ ਸੂੰਦੇ ਸਮੇਂ ਤੱਕ ਕਈ ਵਾਰ ਦੁਬਾਰਾ ਵੀਡੀਓ ਪਾਉਣੀ ਪੈਂਦੀ ਹੈ, ਫਿਰ ਵੀਰ ਆਖਦੇ ਪਹਿਲਾਂ ਮੁੱਲ ਹੋਰ ਸੀ, ਹੁਣ ਮੁੱਲ ਹੋਰ ਕੀਤਾ।
ਕੌਣ ਹੋਗਾ।
ਤੇ ਇਹਦੇ ਨਾਲ ਜਿਹੜੀ ਬੱਧੀ ਇੱਕ ਗਾਂ ਵੀਰ, ਇਹ ਦੱਸੀਏ ਡਿਟੇਲ ਜੀ।
ਇਹ ਸਾਹੀਵਾਲ ਕ੍ਰਾਸ ਆ ਵੱਛੀ, ਕਾਲਾ ਨਾਗ, ਗਰਮੀਆਂ ਦਾ ਤੋਹਫਾ, ਐ ਠੰਡੀ ਠੰਡੀ ਕਰਮ ਵਾਲੀ, ਠੰਡੀ ਐ ਬਰਫ, ਥਾਂ ਥੂੰ ਚੰਗਾ।
ਕਾਲਾ ਨਾਗ ਬਿਲਕੁਲ। ਲਓ ਜੀ, ਆ ਲਓ ਜੀ, ਕਰੋ ਚੈੱਕ, ਪੂਰੀ ਸੀਲਸ ਲੱਗ ਜੇ। ਲਓ ਜੀ, ਕਰੋ। ਸੂਆ ਕਿੰਨਾ ਸੂਣੀ ਵੀਰੇ?
ਸੂਆ ਦੂਜਾ ਸੂਣਾ ਨੇ ਵੀ।
ਦੂਜਾ ਸੂਆ ਦੋਸਤੋ ਸੂਣੀ ਹੈ, ਪੂਰੀ ਸ਼ੌਕੀਨ ਛਾਂਟਵੇਂ ਸਰੀਰ ਦੀ ਆ, ਕਰੋ ਚੈੱਕ ਜੀ। ਲਓ ਜੀ, ਕੱਢੋ ਬਾਹਰ ਜੀ। ਟਾਈਮ ਕਿੰਨਾ ਖੜਦੀ ਵੀਰ ਸੂਣ ਦੇ ਜੀ? 10 ਤੋਂ 15 ਦਿਨ ਦਾ ਟਾਈਮ ਅਜੇ ਸੂਣ ਦੇ ਵਿੱਚ ਪਿਆ ਜੇ।
ਦੋਸਤੋ, ਜਿਹੜੀ ਲੈਂਥ ਹੈ ਗਾਂ ਦੀ ਚੈੱਕ ਕਰ ਸਕਦੇ ਹੋ ਤੁਸੀਂ।
ਇਹ 17 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਸਾਹੀਵਾਲ ਦੇ ਨਾਲ ਦੋਸਤੋ ਕ੍ਰਾਸ ਆ ਗਿਆ 17 ਮਈ ਨੂੰ।
17 ਨੂੰ ਉੱਤੇ 2-4 ਦਿਨ ਲੈ ਜੇ।
ਠੀਕ ਹੈ ਜੀ। ਅੱਜ ਦੋਸਤੋ 5 ਤਰੀਕ ਆ, 12 ਦਿਨ ਦਾ ਟਾਈਮ ਅਜੇ ਬਾਕੀ ਪਿਆ ਸੂਣ ਦੇ ਵਿੱਚ ਦਿਨਾਂ ਦੇ ਮੁਤਾਬਕ।
ਤੇ ਬਾਕੀ ਬੰਦੀ ਆਉਂਦੀ ਲੈਂਦੀ ਆਉਂਦੀ ਹੁਣ ਕਰਮਾਂ ਵਾਲੀ।
ਹਾਂਜੀ ਹਾਂਜੀ, ਲਾਉਣਾ ਦੁੱਧ ਸ਼ੁਰੂ ਕਰ ਦਿੱਤਾ ਵਾ। ਆ ਜੀ ਫੇਸ ਕੁਆਲਿਟੀ ਚੈੱਕ ਕਰ ਲਓ, ਨਿੱਕੀ ਜੀ ਫੋਟ ਜ਼ਰੂਰ ਫੁੱਟੀ ਨਾਲ। ਲੈ ਜਾਓ ਜੀ, ਹਲੋ ਜੀ।
ਪੂਰੀ ਲਿਸ਼ਕ ਵਾਲੀ ਵੱਛੀ ਆ, ਸਿਰਫ ਸਾਂਭਣ ਸਾਂਭ ਕੱਚੀ ਆ, ਜੇ ਥੋੜੇ ਕੋਈ ਸਾਂਭ ਲਏ ਤੇ।
ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ ਗੀ, 10 ਦਿਨ ਵੀ ਆਏ ਪਏ, 10 ਦਿਨ ਕਿੰਨਾ ਟਾਈਮ ਹੁੰਦਾ ਜੀ।
ਹਾਂ
ਬਾਕੀ ਦੋਸਤੋ ਦੁੱਧ ਲਾਉਣਾ ਸ਼ੁਰੂ ਕਰ ਦਿੱਤਾ ਕਰਮਾਈ ਨੇ, ਥਣ ਚਾਰੇ ਨਿਖੜਵੇਂ ਗੈਪ 'ਚ ਲੱਗੇ ਜੀ। ਲਓ ਜੀ, ਹਾਂ ਲਓ ਜੀ, ਕਰੋ ਚੈੱਕ।
ਵੇਖੋ
ਬਹੁਤ ਵਧੀਆ ਹੱਥੀਂ ਚਵਾਈ ਮੁੱਠੀ ਵਾਲਾ ਥਣ।
ਹੱਥੀਂ ਜਵਾਈ ਜਿਸ ਤਰ੍ਹਾਂ ਮਰਜੀ ਠੰਡੀ ਐ, ਪੂਰੀ ਸੀਸ।
ਲਓ ਜੀ, ਪੂਰੀ ਸੀਲ ਸਲੱਗ ਬਰਫੀ ਹੈ ਜੀ ਪੂਰੀ। ਲਓ ਜੀ, ਕੀ ਮੁੱਲ ਕਰਨਾ ਤੇਰੀ?
ਮੋਲੇ ਦਾ ਹੋਣ ਦਾ ਕੱਚੀ ਆ ਤੇ ਜਾਂਦੇ ਕਰ ਲੈਂਦੇ, ਜਾਂਦੇ ਫੋਨ ਤੇ ਕਰ ਲਈਏ, ਫੋਨ ਤੇ ਕਰ ਲਈਏ ਦੋਵਾਂ ਦਾ।
ਫੋਨ ਤੇ ਕਰਦੀ ਦੋਵਾਂ ਕੰਮਾਂ ਦਾ। ਲਓ ਦੋਸਤੋ, ਇਹ ਜੋੜੇ ਦਾ ਮੁੱਲ ਹੋਊਗਾ ਫੋਨ ਤੇ।
ਬਾਕੀ ਉਹ ਭਾਅ ਜਾਇਜ਼ ਹੀ, ਇਹ ਨਹੀਂ ਵੀ ਜ਼ਿਆਦਾ ਹੋਊਗਾ।
ਠੀਕ ਹੈ ਜੀ, ਠੀਕ ਹੈ।
ਹਾਂ,
ਲਓ ਜੀ ਦੋਸਤੋ, ਇਹ ਕਾਲੀ ਗਾਂ ਜਿਹੜੀ ਆ ਇਹਦਾ ਮੁੱਲ 50,000 ਤੋਂ ਅੰਦਰ ਹੀ ਹੋਊਗਾ, ਜਿਹੜੇ ਵੀਰ ਨੂੰ ਪਸੰਦ ਆਊਗੀ। ਤੇ ਜਿਹੜੀ ਇਹ ਗਾਂ ਵਾ ਦੋਸਤੋ, ਇਹਦਾ ਮੁੱਲ ਹੋਊਗਾ ਜੀ ਬਿਲਕੁਲ ਫੋਨ ਤੇ, ਜਿਹੜੇ ਵੀਰ ਨੂੰ ਨਗ ਜਿਹੜਾ ਪਸੰਦ ਆਊਗਾ।
ਵੱਛੀ 4-10 ਦਿਨ ਕੋ ਸਾਂਭ ਲਿਆ, ਵੱਛੀ 60,000 ਦੀ ਆਈ।
ਠੀਕ ਹੈ ਜੀ, ਕਿਉਂਕਿ ਲਿਸ਼ਕ ਪੁਸ਼ਕ ਪੂਰੀ ਆ, ਬਰੀਡ ਪੂਰੀ ਫੁੱਲ ਹੈ ਨਾ।
ਹਾਂ, ਲਿਸ਼ਕ ਪੁਸ਼ਕ ਥੱਲਿਓਂ ਚੰਗੀ ਵੱਛੀ ਬਣੂਗੀ।
ਹਾਂ, ਅਜੇ ਤੇ ਦੋਸਤੋ ਇਹਨੇ ਦੁੱਧ ਲਾਉਣਾ ਕਰਮਾਂ ਨੇ ਸ਼ੁਰੂ ਕੀਤਾ ਵਾ।
ਹਾਂ, ਬਾਕੀ ਕੱਦ ਵੀ ਵੇਖੋ ਮੇਰੇ ਇੱਥੇ ਆਉਂਦੀ 6 ਫੁੱਟ 6.5 ਫੁੱਟ ਦੀ ਹਾਈਟ ਮੇਰੀ ਆ।
ਹਾਂਜੀ ਹਾਂਜੀ, ਠੀਕ ਹੈ ਜੀ,
ਹਾਂ, ਬਾਕੀ ਠੰਡੀ ਠੁੰਡੀ ਚੰਗੀ ਵੱਛੀ ਕਰਨਾ।
ਠੀਕ ਹੈ ਜੀ। ਦੋਸਤੋ ਦੋ ਗਾਵਾਂ ਗੱਭਣ, ਇੱਕ ਗਾਂ ਬਿਲਕੁਲ ਤਾਜੀ ਸੂਈ ਤੇ ਮੱਝਾਂ ਦੋਵੇਂ ਦੋਸਤੋ ਗੱਭਣ। ਗੱਭਣ ਪਸ਼ੂ ਨੂੰ ਮੇਰੇ ਵੀਰ ਥਣਾਂ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਆਪਣੀ ਜ਼ਰੂਰ ਕਰਿਆ ਕਰੋ ਖਰੀਦਣ ਤੋਂ ਪਹਿਲਾਂ। ਤੇ ਜਿਹੜਾ ਪਸ਼ੂ ਦੋਸਤੋ ਸੋਇਆ ਸਵਾਇਆ ਹੁੰਦਾ ਉਹਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਮੇਰੇ ਵੀਰ ਜ਼ਰੂਰ ਕਰ ਲਿਆ ਕਰੋ। ਐਡਰੈਸ
ਮਾਲ ਸਾਰਾ ਗਰੰਟੀ ਵਾਲਾ ਵਾ, ਮਤਲਬ ਕਿ ਇਹ ਨਹੀਂ ਕਿ ਭਾਅ ਚ ਆ ਮਾਲ।
ਠੀਕ ਹੈ ਜੀ,
ਤੇ ਚੋਣ ਚਾਂ ਟਿੱਪਣ ਮਹੀਂ, ਦੋਵੇਂ ਮਹੀਂ ਟਿੱਪਣ ਚੰਗੀਆਂ ਆਈਆਂ, ਗਾਵਾਂ ਵੀ ਟਿੱਪਣ ਚੰਗੀਆਂ ਆਈਆਂ।
ਬੜਾ ਵਧੀਆ।
ਆਹ ਸੂਈ ਆ, ਚੱਲ ਇਹ ਚੋ ਲੈਣੀ ਜਿਹੜੇ ਵੀਰ ਭਰਾ ਨੇ ਲੈਣੀ ਆਣ ਕੇ, ਦੋ ਡੰਗ ਚੋਏ, ਤਿੰਨ ਚੋਏ।
ਠੀਕ ਹੈ, ਠੀਕ ਹੈ, ਠੀਕ ਹੈ, ਆ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂ,
ਐਡਰੈਸ ਦੋਸਤੋ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ। ਪਿੰਡ ਹੈਗਾ ਜੀ ਦੋਸਤੋ ਵੀਰ ਦਾ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਨੋਹਰ ਸਿੰਘ ਨਾਮ ਵੀਰ ਦਾ। ਫੋਨ ਨੰਬਰ ਵੀਰ ਇੱਕ ਵਾਰੀ ਆਪਣਾ ਫੇਰ ਬੋਲ ਦਈਏ।
ਫੋਨ ਨੰਬਰ 9814545195।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।